ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਅੱਜ ਆਪਾਂ ਰਾਮਪੁਰੇ ਦੀ ਮੰਡੀ ਤੇ ਪਹੁੰਚੇ ਹਾਂ। ਇਹ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੁੰਦੀ ਹੈ, ਹਰ ਮਹੀਨੇ ਦੀ ਇੱਕ ਤਰੀਕ ਨੂੰ, ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਮੱਝਾਂ ਇੱਥੇ ਟੌਪ ਟੌਪ ਦੀਆਂ ਆਉਂਦੀਆਂ, ਦੇਖ ਸਕਦੇ ਹੋ ਤੁਸੀਂ। ਸਾਡੇ ਏਰੀਏ ਦੇ ਵਿੱਚ, ਇਸ ਰਾਮਪੁਰੇ ਏਰੀਏ ਦੇ ਵਿੱਚ ਤਕਰੀਬਨ ਪਹਿਲਾਂ ਤੋਂ ਮੰਡੀ ਲੱਗਦੀ ਹੈ ਤੇ ਇੱਥੇ ਨਸਲ ਸੁਧਾਰ ਹੋਈ ਆ। ਚੰਗੇ ਪਸ਼ੂ ਆਉਂਦੇ ਆ ਇੱਥੇ ਤੇ ਚੰਗੇ ਵਪਾਰੀ ਵੀਰ ਆਉਂਦੇ ਆ। ਆਹ ਦੇਖੋ ਤੁਸੀਂ ਮੱਝਾਂ ਦੀ ਕੁਆਲਿਟੀ, ਅਡਰ ਵਗੈਰਾ, ਬਹੁਤ ਹੀ ਵਧੀਆ ਮੱਝਾਂ ਆਉਂਦੀਆਂ ਇੱਥੇ। ਤੇ ਨਸਲ ਸੁਧਾਰ ਤਾਂ ਹੋਇਆ, ਇਹ ਲੰਮੇ ਟਾਈਮ ਤੋਂ ਮੰਡੀ ਲੱਗਦੀ ਆ ਰਹੀ ਆ। ਤੇ ਦਿਖਾਉਂਦੇ ਆ ਤੁਹਾਨੂੰ ਅੱਜ ਦੀ ਮੰਡੀ ਤੇ ਰੇਟ ਵੀ ਮੰਦਾ ਚੱਲਦਾ ਜਾਂ ਤੇਜ਼ੀ ਚੱਲਦੀ ਆ। ਅੱਜ ਦੇ ਭਾਅ ਸਾਰਾ ਪਤਾ ਲੱਗ ਜੂ ਤੁਹਾਨੂੰ। ਮੱਝਾਂ ਬਹੁਤ ਪਹੁੰਚੀਆਂ, ਵਪਾਰੀ ਵੀਰ ਮੈਨੂੰ ਲੱਗਦਾ ਅੱਜ ਘੱਟ ਆਏ ਆ। ਜਿਹੜੇ ਬਾਹਰਲੇ ਵਪਾਰੀ ਆਉਂਦੇ ਆ, ਇਹਨਾਂ ਨੇ ਮੰਡੀ ਦੇ ਵਿੱਚ ਮੇਰੇ ਖਿਆਲ ਨਾਲ ਚਾਰ ਹਜ਼ਾਰ ਰੁਪਈਆ ਤਕਰੀਬਨ ਇਹਨਾਂ ਨੇ ਲਿਖਾਈ ਕਰਤੀ ਆ। ਉਹਦਾ ਕਰਕੇ ਵਪਾਰੀਆਂ ਤੇ ਬਹੁਤ ਪ੍ਰਭਾਵ ਪੈ ਗਿਆ ਰਾਮਪੁਰੇ ਦੇ। ਨਸਲ ਸੁਧਾਰ ਵੱਲ ਸਾਰੇ ਵੀਰਾਂ ਨੂੰ ਬੇਨਤੀ ਵੀ ਧਿਆਨ ਦਿਓ। ਜੇ ਨਸਲ ਚੰਗੀ ਆ ਤਾਂ ਆਪਣੀ ਦੁੱਧ ਦੀ ਪੈਦਾਵਾਰ ਵੀ ਚੰਗੀ ਹੋਊਗੀ। ਤੇ ਮੱਝ ਦੇ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਆ। ਘਰੇਲੂ ਸੱਜਣ ਦੀ ਮੱਝ ਆ, ਨਵਾਈ ਵੀ ਨਹੀਂ ਵਿਚਾਰੇ ਨੇ, ਉਵੇਂ ਲੈ ਕੇ ਆ, ਵਪਾਰੀਆਂ ਵਾਲਾ ਕੰਮ ਨਹੀਂ ਹੈਗਾ। ਤੇ ਬਹੁਤ ਵਧੀਆ ਜ਼ਬਰਦਸਤ ਅਡਰ ਹੈ, ਬਹੁਤ ਵਧੀਆ ਸਪੇਸ ਆ ਥਣਾਂ ਦਾ, ਥਣਾਂ ਦੀ ਕੁਆਲਿਟੀ ਚੈੱਕ ਕਰੋ। ਰੇਟ ਆਪਾਂ ਬਾਈ ਤੋਂ ਕਰਦੇ ਆਂ ਗੱਲ, ਪੁੱਛਦੇ ਆਂ। ਤੇ ਕੱਦ ਕਾਠ ਪੂਰਾ ਗਾ, ਬੱਚਾ ਇਹਦੇ ਮਗਰ ਆ, ਤਾਜੀ ਸੂਈ, ਮਗਰ ਇਹਦੇ ਕੱਟੀ ਆ, ਰਾਤ ਦੀ ਸੂਈ ਵੀ ਆ ਬਾਈ ਕਹਿੰਦਾ। ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲ। ਹੂੰ ਬਾਈ, ਜਿਹੜੀ ਆਪਾਂ ਮੱਝ ਦੇਖੀ ਆ ਤੇ ਇਹ ਕਿੰਨਵੇਂ ਸੂਏ ਆ?
ਇਹ ਬਾਈ ਚੌਥੇ ਸੂਏ ਵੀਰੇ।
ਚੌਥੇ ਸੂਏ ਆ। ਤੇ ਕੈ ਕੈ ਦਿਨਾਂ ਦੀ ਸੂਈ ਵੀ ਆ?
ਇਹ ਰਾਤ ਹੀ ਸੂਈ ਹੈ ਬਾਈ।
ਰਾਤ ਸੂਈ ਆ। ਤੇ ਪਿਛਲੇ ਸਾਲ ਦੁੱਧ ਪਿਛਲੇ ਸੂਏ ਨੇ ਕਿੰਨਾ ਦਿੱਤਾ?
ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਹੈ ਵੀਰੇ ਦੁੱਧ ਦੀ ਇਹਦੀ। ਤੇਰਾਂ ਕਿਲੋ ਦਿੱਤਾ ਪਰ ਇਹਨੇ, ਹੁਣ ਪੰਦਰਾਂ ਕਿਲੋ ਦੀ ਗਰੰਟੀ ਦੇ ਕੇ ਦੇਵਾਂਗੇ ਮੈਂ।
ਚੌਦਾਂ
ਠੀਕ ਆ। ਸੂਆ ਕਿਹੜਾ ਹੈਗਾ?
ਸੂਆ ਤੀਜਾ ਚੌਥਾ ਹੀ ਹੈ ਵੀਰੇ, ਆਪਾਂ ਤੋਕੜ ਮੈਂ ਲਈ ਸੀ ਇਹ।
ਤੋਕੜ ਮੈਂ ਲਈ ਸੀਗੀ।
ਹਾਂਜੀ, ਤੋਕੜ ਲਈ ਸੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ।
ਮੋਬਾਈਲ ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ, ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ।
ਦੁਬਾਰੇ ਫੇਰ ਬੋਲ ਦਿਓ।
ਤੇ ਮੁੱਲ ਕੀ ਰੱਖਿਆ ਬਈ ਇਹਦਾ?
ਮੁੱਲ ਇਹਦਾ ਇੱਕ ਅੱਸੀ ਕਰਦੇ ਆ ਵੀਰੇ।
ਅਸੀਂ ਕਿੰਨੇ ਦੇਣੀ ਆ?
ਲੈਣ ਦੇਣ ਕਿੰਨੀ ਦੀ ਹੋ ਜੂ?
ਮੈਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦੀ ਵੀਰੇ ਆਪਾਂ।
ਪਿੰਡ ਕਿਹੜਾ ਆਪਣਾ?
ਪਿੰਡ ਲਾਲਿਆਂ ਵਾਲੀ ਵੀਰੇ।
ਲਾਲਿਆਣਾ, ਜ਼ਿਲ੍ਹਾ
ਹਾਂਜੀ, ਲਾਲ ਜ਼ਿਲ੍ਹਾ ਆਪਾਂ ਨੂੰ ਸਰਦੂਲਗੜ੍ਹ ਹੀ ਪੈਂਦਾ ਵੀਰੇ ਆਪਾਂ ਮਾਨਸਾ ਲਾਲਾ।
ਸਰਦੂਲਗੜ੍ਹ ਪੈਂਦਾ।
ਮਾਨਸਾ। ਇਹ ਬਈ ਕੰਮ ਆਪਣਾ ਵਪਾਰ ਦਾ ਕਿਵੇਂ?
ਇਹ ਘਰੂ ਆ ਵੀਰੇ, ਤੋਕੜਾਂ ਮੱਝਾਂ ਪਾਲਦੇ ਆ ਆਪਾਂ।
ਘਰੋਂ ਮੱਝ ਆ,
ਘਰੇਲੂ ਆ ਇਹ।
ਹਾਂਜੀ, ਘਰੂ ਮੱਝ।
ਤੋਕੜਾ ਮੱਝਾਂ ਲਿਆ ਕੇ ਪਾਲ ਦਿਓ।
ਹਾਂਜੀ, ਤੋਕੜਾਂ ਲਿਆ ਕੇ ਪਾਲਦੇ ਆ।
ਠੀਕ ਆ, ਪਿਛਲੇ ਸਾਲ ਚੋਈ ਵੀ ਆ ਤੁਹਾਡੀ ਇਹ।
ਚੋਈ ਹੋਈ ਹੈ।
ਠੀਕ ਆ, ਦੇਖ ਸਕਦੇ ਹੋ ਦੋਸਤੋ ਤੁਸੀਂ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਆ।
ਕੰਟੈਕਟ ਕਰ ਸਕਦੇ ਬਾਈ ਜਿਹਨੂੰ ਕੋਈ ਪਸੰਦ ਆਉਂਦੀ ਹੈ।
ਤੁਸੀਂ ਬਾਈ ਨਾਲ ਸੰਪਰਕ ਕਰ ਲਿਓ।
ਡਿਟੇਲ ਆਪਾਂ ਸਾਰੀ ਲੈ
ਮੱਝ ਚੰਗੀ ਆ ਦੁੱਧ ਨੂੰ, ਥਣ ਲੇਵੇ ਦੀ ਪੂਰੀ ਸਾਫ ਆ, ਲੇਵੇ ਦੀ ਕੁਆਲਿਟੀ ਤੁਸੀਂ ਬਹੁਤ ਵਧੀਆ, ਬਹੁਤ ਵਧੀਆ ਅੱਡਰ ਕੁਆਲਿਟੀ ਆ ਇਹਦੀ। ਤੇ ਬਾਈਆਂ ਤੋਂ ਲੈ ਕੇ ਇਹਦੀ ਡਿਟੇਲ ਦੱਸਦੇ ਆ। ਬਾਕੀ ਥੋੜ੍ਹੀ ਜਿਹੀ ਪਤਲੀ ਪੈਂਦੀ ਹੈ, ਕੱਦ ਕਾਠ 'ਚ ਚੰਗੀ ਆ, ਕੱਦ ਪੂਰਾ ਗਾ। ਤੇ ਬੱਚਾ ਇਹਦੇ ਮਗਰ ਆ ਗਿਆ ਬੱਚਾ। ਤੇ ਆਰਡਰ ਤੁਸੀਂ ਚੈੱਕ ਕਰ ਸਕਦੇ ਹੋ, ਬੱਚਾ ਇਹਦੇ ਮਗਰ ਆ ਗਿਆ। ਤੇ ਡਿਟੇਲ ਲੈ ਕੇ ਦੱਸਦੇ ਆ ਬਾਈ ਤੋਂ। ਹਾਂਜੀ, ਜਿਹੜੀ ਆਪਾਂ ਆਹ ਗਾਂ ਦੇਖੀ ਆ ਤੇ ਇਹ ਕਿੰਨਵਾਂ ਸੂਆ ਸੂ ਰਹੀ ਆ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਸੂਆ ਸੂਈ ਵੀ ਆ।
ਹਾਂਜੀ,
ਤੇ ਦੁੱਧ ਕਿੰਨਾ ਹੈ ਥੱਲੇ?
ਦੁੱਧ ਹੈਗਾ ਸਤਾਰਾਂ ਲੀਟਰ ਹੁਣ ਅੱਜ।
ਅੱਜ ਸਤਾਰਾਂ ਲੀਟਰ ਤਿਆਰ ਆ।
ਹਾਂ, ਪਹਿਲਾਂ ਬਾਈ ਤੇਈ ਲੀਟਰ ਦੁੱਧ ਦਿੱਤਾ।
ਪਹਿ ਪਹਿਲੇ ਇਹਨਾਂ ਨੇ ਬਾਈ ਤੇ ਹੀ ਕੱਢਿਆ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ?
ਇਹਨੂੰ ਬਸ ਸੱਤ ਕੁ ਦਿਨ ਹੋ ਗਏ ਸੂਈ ਨੂੰ, ਪੰਜ ਸੱਤ।
ਸੱਤ ਦਿਨ ਹੋ ਗਏ। ਤੇ ਆਪਣਾ ਪਿੰਡ ਦੱਸ ਦਿਓ ਜੀ ਕਿਹੜਾ?
ਪਿੰਡ ਮਹਿਰਾਜ ਆ ਜੀ।
ਅੱਛਾ ਜੀ, ਤੇ ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਸੱਤ ਇਕਿਆਸੀ ਸਤੱਤਰ ਜ਼ੀਰੋ ਦਸ,
ਅਠਾਨਵੇਂ ਸੱਤ ਇਕਿਆਸੀ ਸਤੱਤਰ ਜ਼ੀਰੋ ਦਸ।
ਸਤੱਤਰ ਜ਼ੀਰੋ ਦਸ। ਹਾਂਜੀ, ਮੁੱਲ ਇਹਦਾ ਪਚਾਸੀ ਹਜ਼ਾਰ ਰੁਪਇਆ ਕੀਤਾ।
ਤੇ ਇਹਦਾ ਮੁੱਲ ਕੀ ਰੇਟ ਹੈ ਜੀ? ਪਚਾਸੀ ਹਜ਼ਾਰ। ਲੈਣ ਦੇਣ ਜਾਂ ਕਿੱਥੋਂ ਤੱਕ ਛੱਡ ਦੋਗੇ?
ਜੇ ਲੈਣ ਦੇਣ ਛੱਡਦਾ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਦੀ ਹੋ ਜੂਗੀ। ਲਾ ਵੀ ਦੋਸਤੋ, ਪਝੱਤਰ ਹਜ਼ਾਰ ਰੁਪਏ ਦੀ ਜਿਹੜੀ ਇਹ ਬੈਡ ਹੋ ਜੂਗੀ ਤੇ ਤੁਸੀਂ ਚੈੱਕ ਕਰ ਸਕਦੇ ਹੋ। ਮਗਰ ਇਹਦੇ ਬੱਚਾ ਆ ਗਿਆ, ਅੱਠ ਦਿਨਾਂ ਦੀ ਬਾਈ ਕਹਿੰਦੇ ਸੂਈ ਹੈ। ਦੁੱਧ ਇਸ ਟਾਈਮ ਬਾਈ ਕਹਿੰਦੇ ਸਤਾਰਾਂ ਲੀਟਰ ਦੁੱਧ ਤੇ ਚੱਲ ਰਹੀ ਆ। ਬਾਕੀ ਤੁਸੀਂ ਆਪਦੀ ਜਿਹੜੀ ਸਮਝ ਨਾਲ ਲੈਣੀ ਆ। ਤੇ ਤੁਹਾਨੂੰ ਇੱਕ ਆ ਗੱਭਣ ਮੱਝ ਦਿਖਾਉਂਦੇ ਆ, ਤੇ ਤੁਸੀਂ ਦੇਖ ਲਓ ਜਮਾਂ ਜੈਡ ਬਲੈਕ ਹੈ ਤੇ ਬਸ ਥੋੜੇ ਘਣੇ ਦਿਨ ਹੀ ਰਹਿੰਦੇ ਆ। ਆਰਡਰ ਆਰਡਰ ਬਹੁਤ ਸੋਹਣਾ ਗਾ ਤੇ ਜੈਡ ਬਲੈਕ ਹੈ। ਇੱਕ ਜਿਹੜਾ ਸਿੰਗ ਦਾ ਇਹਨੇ ਫੁੱਲ ਵਾਲਾ ਹੋਇਆ ਹੋਇਆ। ਤੇ ਬਾਈਆਂ ਨਾਲ ਆਪਾਂ ਕਰਦੇ ਆਂ ਗੱਲ, ਲੈ ਕੇ ਡਿਟੇਲ ਤੁਹਾਨੂੰ ਦੱਸਦੇ ਆਂ। ਰਾਮਪੁਰੇ ਫੂਲ ਦੀ ਮੰਡੀ ਤੇ ਪਹੁੰਚੀ ਆ, ਮੋਬਾਈਲ ਨੰਬਰ ਵੀ ਲਿਖ ਦਿੰਦੇ ਆ। ਲੰਮੀ ਲੈ ਜਾ ਥੋੜੀ।
ਦੇਖ ਲਓ ਤੁਸੀਂ ਅਡਰ ਦੀ ਕੁਆਲਿਟੀ ਤੇ ਪ- ਪਿੱਠ ਪੁੜਾ, ਇੱਕ ਦਰਮਿਆਨੇ ਕੱਦ ਦੀ ਮੱਝ ਆ ਗਈ ਇਹ। ਤੇ ਬਾਈਆਂ ਨਾਲ ਆਪਾਂ ਕਰਦੇ ਹਾਂ ਕੀ ਮੁੱਲ ਮੰਗਦੇ ਨੇ। ਕੱਲਾ ਕੱਲਾ ਥਣ ਆ, ਕਰਦੇ ਹਾਂ ਗੱਲ। ਬਾਈ, ਜਿਹੜੀ ਆਪਾਂ ਇਹ ਮੱਝ ਦੇਖੀ ਸੀ ਤੋਰ ਕੇ ਹੁਣ, ਤੇ ਇਹ ਕਿੰਨਵਾਂ ਸੂਆ ਜੀ?
ਇਹਦਾ ਜੀ ਤੀਜਾ ਸੂਆ ਮੰਨ ਕੇ ਚੱਲੋ।
ਤੀਜਾ ਸੂਆ।
ਹਾਂਜੀ।
ਤੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਆ।
ਤੇ ਦਿਨ ਕਹਿ ਕੇ ਲੈਂਦੀ ਆ?
ਦਿਨ ਤਾਂ ਕੱਢ ਜੂ ਜੀ ਇਹ ਦਸ ਦਿਨ।
ਦਸ ਦਿਨ ਕੱਢ ਜੂ।
ਹਾਂਜੀ।
ਤੇ ਇਹਦਾ ਮੁੱਲ ਕੀ ਮੰਗਦੇ ਹੋ?
ਮੁੱਲ ਤਾਂ ਇਹਦਾ ਇੱਕ ਪਚਾਸੀ ਕਰਦੇ ਆ ਜੀ।
ਇੱਕ ਵਜੇ ਲੈਣ ਦੇਣ ਜਾਂ ਕਿੰਨੇ ਦਾ ਹੋ ਜੂ?
ਕੋਈ ਕਰ ਦਾਂਗੇ ਮਾਣ ਤਾਨ ਵੀਡੀਓ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਏ।
ਠੀਕ ਹੈ ਜੀ। ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਮਹਾਰਾਜ ਆ ਜੀ, ਪੱਤੀ ਕਾਲਾ।
ਪਿੰਡ ਪੱਤੀ ਕ- ਪੱਤੀ ਕਾਲਾ।
ਪੱਤੀ ਕਾਲਾ।
ਤੇ ਮੋਬਾਈਲ ਨੰਬਰ ਬੋਲਿਓ ਆਪਣਾ ਕਿੰਨਾ ਗਾ?
ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ
ਅਠਾਸੀ ਚਾਰ ਸੌ ਛਿਹੱਤਰ
ਤੇਤੀ ਦੋ ਤੇਤੀ ਇੱਕ ਸੌ ਸਤਾਈ।
ਤੇਤੀ ਇੱਕ ਸੌ ਸਤਾਈ।
ਹਾਂਜੀ।
ਤੇ ਬਾਈ, ਜੇ ਕਿਸੇ ਨੂੰ ਤੁਸੀਂ ਮੱਝ ਤੁਹਾਡੇ ਫਿੱਟ ਆਉਂਦੀ ਆ, ਤੁਸੀਂ ਆ ਕੇ ਪਿੰਡ ਮਹਾਰਾਜ ਤੋਂ ਖਰੀਦ ਸਕਦੇ ਹੋ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਧੰਨਵਾਦ।